ਕਹਿੰਦੇ, "ਖੋਲੋ ਗ੍ਰੰਥ, ਸੁਣਾ ਸਭ ਪੰਥ।" ਜਦੋਂ ਇਹ ਗੱਲ ਕਹੀ ਤਾਂ ਬਾਬਾ ਬੁੱਢਾ ਜੀ ਨੇ ਗ੍ਰੰਥ ਖੋਲ੍ਹਿਆ ਤੇ ਸਤਿਕਾਰ ਸਹਿਤ ਉਹਦੇ ਦਰਸ਼ਨ ਕੀਤੇ ਤੇ ਫਿਰ ਕਹਿੰਦੇ, "ਉੱਚੀ ਆਵਾਜ਼ 'ਚ ਸੁਣਾਓ ਕੀ ਹੈ।" ਫਿਰ ਉਹਨਾਂ ਨੇ ਪੜ੍ਹਿਆ 783 ਦੇ ਅੰਗ ਦੇ ਉੱਤੇ ਸੂਹੀ ਰਾਗ ਪੜ੍ਹਿਆ। ਉਹਨਾਂ ਨੇ ਕਿਹਾ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਇਹ ਹੋ ਗਿਆ ਅੱਜ ਦਾ ਪੋਹ ਸੁਦੀ ਏਕਮ ਨੂੰ ਪ੍ਰਕਾਸ਼ ਗੁਰਪੁਰਬ ਹੈ। ਪਰ ਜਿਹੜਾ ਦੂਸਰਾ ਮਹਾਰਾਜ ਸਰੂਪ ਲਿਖਿਆ ਗਿਆ, ਉਹ ਲਿਖਣਸਾਰ ਗੁਰਦੁਆਰਾ ਦਮਦਮਾ ਸਾਹਿਬ ਦੀ ਧਰਤੀ ਤੋਂ 31ਵਾਂ ਰਾਗ ਜਿਹੜਾ ਪਾਇਆ ਗਿਆ, ਕਿਉਂਕਿ 30 ਰਾਗ ਹੋ ਗਏ, ਸ੍ਰੀ ਰਾਗ ਤੋਂ ਲੈ ਕੇ ਪ੍ਰਭਾਤੀ ਰਾਗ, ਇਹ 31 ਰਾਗ ਨੇ। ਮੈਂ ਤੁਹਾਨੂੰ ਰਾਗਾਂ ਦੇ ਨਾਂ ਵੀ ਸੁਣਾ ਸਕਦਾ ਵੀ ਸ੍ਰੀ ਰਾਗ ਹੋ ਗਿਆ, ਮਾਝ ਰਾਗ ਹੋ ਗਿਆ, ਗੌੜੀ ਰਾਗ ਹੋ ਗਿਆ, ਆਸਾ ਰਾਗ ਹੋ ਗਿਆ, ਗੁਜਰੀ ਰਾਗ ਹੋ ਗਿਆ। 31ਵਾਂ ਇਹਦੇ ਵਿੱਚ ਰਾਗ ਆ ਜੈਜਾਵੰਤੀ, ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦੀ ਬਾਣੀ ਆ। ਤੇ ਜਿਹੜੀ ਰਹਿੰਦੀ ਬਾਣੀ ਸੀ, ਜਿਹਨੂੰ 12 ਦੇ ਵਧੀਆ ਕਹਿੰਦਾ, 1410 ਤੋਂ ਸ਼ੁਰੂ ਹੁੰਦੀ ਆ, ਉਹ ਵੀ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਨੀ ਸਿੰਘ ਜੀ ਤੋਂ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਉਹਨਾਂ ਨੇ ਆਪਣੇ 9 ਮਹੀਨੇ 9 ਦਿਨ 9 ਘੜੀਆਂ ਦੇ ਵਿੱਚ ਉਹ ਸੰਪੂਰਨ ਕਰਾਇਆ। ਜਿਹੜਾ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਆ, ਪਹਿਲਾ ਭਾਦੋ ਸੁਦੀ ਏਕਮ ਨੂੰ, ਇਹ 30 ਰਾਗਾਂ ਵਾਲਾ ਹੈ। ਤੇ ਫਿਰ ਹੁਣ ਤਾਂ ਸੰਪੂਰਨ ਹੋ ਗਿਆ ਤੇ ਪ੍ਰਕਾਸ਼ ਤਾਂ ਹੁਣ ਅਸੀਂ ਸੰਪੂਰਨਤਾ ਕਰਨਾ ਹੈ ਵੀ ਅੱਜ ਦਾ ਜਿਹੜਾ ਮਹਾਨ ਵੀ ਦੁਨੀਆ ਦਾ ਤੀਨ ਲੋਕ ਦਾ ਜਿਹੜਾ ਮਾਲਕ ਹੈ, ਜਿਹੜੀ ਬਾਣੀ ਇੰਨੀ ਇਕੱਠੀ ਕਰੀ ਗਈ, ਅੱਜ ਦਿਨ ਪ੍ਰਕਾਸ਼ ਕਰਕੇ ਸਾਡੇ ਝੋਲੀ ਦੇ ਵਿੱਚ ਉਹ ਚੀਜ਼ ਪਾਈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਾ ਸੇਵਕ ਜਨ ਮਾਨਾ, ਪ੍ਰਤੱਖ ਗੁਰੂ ਨਿਸਤਾਰੇ। ਹੋਰ ਦੱਸੋ ਕੁਝ ਪੁੱਛਣਾ?
ਜੀ, ਜਿਵੇਂ ਅੱਜ ਚੁਪਹਿਰਾ ਸਾਹਿਬ ਇੱਥੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ ਕੀਤਾ ਜਾਂਦਾ, ਵੱਡੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ। ਚੁਪਹਿਰਾ ਸਾਹਿਬ ਬਾਰੇ ਤੁਹਾਡੇ ਕੀ ਵਿਚਾਰ ਨੇ?
ਚੁਪਹਿਰਾ ਸਾਹਿਬ ਕਹਿੰਦੇ ਨੇ ਵੀ ਜਿਹੜਾ 4 ਘੰਟੇ ਦਾ ਜਪ ਹੁੰਦਾ, ਜਿਹਦੇ ਵਿੱਚ ਜਪਜੀ ਸਾਹਿਬ, ਚੌਪਈ ਸਾਹਿਬ ਤੇ ਸੁਖਮਨੀ ਸਾਹਿਬ, ਛੇ ਪੌੜੀਆਂ ਆਨੰਦ ਸਾਹਿਬ ਦੀਆਂ ਤੇ ਬਾਕੀ ਅਰਦਾਸ, ਉਹ ਤੋਂ ਬਾਅਦ ਹੁਕਮਨਾਮਾ। ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ, ਕਿਉਂਕਿ ਸਤ ਸੰਗਤ ਕਿਹੜੀ ਆ? ਜਿੱਥੇ ਇੱਕੋ ਨਾਮ ਜਪਿਆ ਜਾਂਦਾ, ਸਿਰਫ ਪਰਮਾਤਮਾ ਦੀ ਨਾਮ ਦੀ ਗੱਲ। ਹੋਰ ਕੋਈ ਪੁੱਛਣਾ ਦੱਸੋ। ਕਿਉਂਕਿ ਰਹਿਮਤਾਂ ਜਿਹੜੀਆਂ ਨੇ, ਰਹਿਮਤਾਂ ਉੱਥੇ ਵਰਤਦੀਆਂ ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋ ਜਾਂਦਾ। ਚਲੋ, ਉਹਨਾਂ ਦੇ ਨਾਂ ਤੇ ਗੁਰਦੁਆਰਾ ਬਣਿਆ, ਠੀਕ ਆ, ਬਹੁਤ ਵਧੀਆ ਗੱਲ ਆ, ਪਰ ਜਿਹੜੇ ਰਹਿਮਤਾਂ ਨੇ ਗੁਰੂ ਗ੍ਰੰਥ ਸਾਹਿਬ ਰਾਹੀਂ, ਬਾਬਾ ਦੀਪ ਸਿੰਘ ਰਾਹੀਂ ਸਾਨੂੰ ਮਿਲਦੀਆਂ ਨੇ, ਠੀਕ ਹੈ ਨਾ? ਤੇ ਹੋਰ ਕੁਝ ਪੁੱਛਣਾ ਦੱਸੋ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ 15 ਭਗਤਾਂ ਦੀ ਬਾਣੀ, 11 ਭੱਟ, ਤੇ ਉਸ ਟਾਈਮ ਪੰਜ ਗੁਰੂਆਂ ਦੀ ਬਾਣੀ ਤੇ ਚਾਰ ਸਿੱਖਾਂ ਦੀ ਬਾਣੀ ਇਹਦੇ ਵਿੱਚ ਲਿਖੀ ਗਈ। ਉਦੋਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਨਹੀਂ ਸੀ ਇਹਦੇ ਵਿੱਚ। ਇਹਦੇ 'ਚ 30 ਰਾਗ ਲਿਖੇ ਗਏ, 22 12 30 ਰਾਗ ਤੇ ਭੱਟਾਂ ਦੇ ਸਵਈਏ ਲਿਖੇ ਗਏ। ਉਹ ਤੋਂ ਬਾਅਦ ਇਹ ਲਿਖਾਇਆ ਗਿਆ ਰਾਮਸਰ ਭਾਈ ਗੁਰਦਾਸ ਜੀ ਤੋਂ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਭਾਦੋ ਸੁਦੀ ਏਕਮ ਨੂੰ ਲਿਖਿਆ ਗਿਆ ਹੈ, ਉਹ ਸੰਪੂਰਨ ਹੋਇਆ। ਤੇ ਰਾਤ ਨੂੰ ਫਿਰ ਉਹਨਾਂ ਨੇ ਸੋਚਿਆ ਵੀ ਇੱਥੇ ਕੋਈ ਇੰਨੀ ਪਵਿੱਤਰ ਮਹਾਨ ਹਸਤੀ ਹੋਣੀ ਚਾਹੀਦੀ ਜਿਹੜੀ ਇਹਨੂੰ ਪੜ੍ਹੇ ਸਵੇਰੇ। ਫਿਰ ਪ੍ਰਕਾਸ਼ ਹੋਇਆ ਤੇ ਸਵੇਰੇ ਅੰਮ੍ਰਿਤ ਵੇਲੇ ਉੱਠੇ, ਬਾਬਾ ਬੁੱਢਾ ਜੀ ਨੂੰ ਦੇਖਿਆ ਵੀ ਆਹ ਹੀ ਇਨਸਾਨ ਆ ਜਿਹੜਾ ਪ੍ਰਕਾਸ਼ ਕਰ ਸਕਦਾ। ਫਿਰ ਆਏ ਤੇ ਪੰਜਵੇਂ ਪਾਤਸ਼ਾਹ ਨੇ ਖੁਦ ਚੌਰ ਕੀਤਾ ਬਾਬਾ ਬੁੱਢਾ ਜੀ ਦੇ ਸਿਰ ਦੇ ਉੱਤੇ ਮਹਾਰਾਜ ਸਰੂਪ ਲਏ ਤੇ ਪਰਿਕਰਮਾ ਕਰਦੇ ਹੋਏ ਸਾਰੇ ਸ਼ਹਿਰ ਦੀਆਂ ਸਵੇਰੇ ਅੰਮ੍ਰਿਤ ਵੇਲੇ ਜਦੋਂ ਪ੍ਰਕਾਸ਼ ਹੋਇਆ ਤਾਂ ਪੰਜਵੇਂ ਪਾਤਸ਼ਾਹ ਨੇ ਕਿਹਾ, ਕਹਿੰਦੇ ਬਾਬਾ ਬੁੱਢਾ ਜੀ ਨੂੰ, ਜਦ ਬਾਬਾ ਬੁੱਢਾ ਜੀ ਦੇ ਪਛਾਣ ਨੂੰ ਹੋਣ ਲੱਗੇ, ਕਹਿੰਦੇ ਨਾ, ਹੱਥ ਲਾ ਕੇ ਕਹਿੰਦਾ ਨਾ, ਪਛਾਣ ਨਹੀਂ ਹੋਣਾ। ਕਹਿੰਦੇ ਖੋਲੋ ਗ੍ਰੰਥ, ਸੋਹਣਾ ਸਾਹਿਬ ਪੰਥ। ਜਦੋਂ ਇਹ ਗੱਲ ਕਹੀ ਤਾਂ ਬਾਬਾ ਬੁੱਢਾ ਜੀ ਨੇ ਗ੍ਰੰਥ ਖੋਲ੍ਹਿਆ ਤੇ ਸਤਿਕਾਰ ਸਹਿਤ ਉਹਦੇ ਦਰਸ਼ਨ ਕੀਤੇ ਤੇ ਫਿਰ ਕਹਿੰਦੇ ਉੱਚੀ ਆਵਾਜ਼ 'ਚ ਸੁਣਾਓ ਕੀ ਹੈ। ਫਿਰ ਉਹਨਾਂ ਨੇ ਪੜ੍ਹਿਆ 783 ਦੇ ਅੰਗ ਦੇ ਉੱਤੇ ਸੂਹੀ ਰਾਗ ਪੜ੍ਹਿਆ। ਉਹਨਾਂ ਨੇ ਕਿਹਾ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਇਹ ਹੋ ਗਿਆ ਅੱਜ ਦਾ ਪੋਹ ਸੁਦੀ ਏਕਮ ਨੂੰ ਪ੍ਰਕਾਸ਼ ਗੁਰਪੁਰਬ ਹੈ। ਤੇ ਉਹ ਤੋਂ ਬਾਅਦ ਜਿਹੜਾ ਦੂਸਰਾ ਮਹਾਰਾਜ ਸਰੂਪ ਲਿਖਿਆ ਗਿਆ, ਉਹ ਲਿਖਣਸਾਰ ਗੁਰਦੁਆਰਾ ਦਮਦਮਾ ਸਾਹਿਬ ਦੀ ਧਰਤੀ ਤੋਂ 31ਵਾਂ ਰਾਗ ਜਿਹੜਾ ਪਾਇਆ ਗਿਆ, ਕਿਉਂਕਿ 30 ਰਾਗ ਹੋ ਗਏ, ਸ੍ਰੀ ਰਾਗ ਤੋਂ ਲੈ ਕੇ ਪ੍ਰਭਾਤੀ ਰਾਗ, ਇਹ 31 ਰਾਗ ਨੇ। ਮੈਂ ਤੁਹਾਨੂੰ ਰਾਗਾਂ ਦੇ ਨਾਂ ਵੀ ਸੁਣਾ ਸਕਦਾ ਵੀ ਸ੍ਰੀ ਰਾਗ ਹੋ ਗਿਆ, ਮਾਝ ਰਾਗ ਹੋ ਗਿਆ, ਗੌੜੀ ਰਾਗ ਹੋ ਗਿਆ, ਆਸਾ ਰਾਗ ਹੋ ਗਿਆ, ਗੁਜਰੀ ਰਾਗ ਹੋ ਗਿਆ, ਦੇਵਗੰਧਾਰੀ ਹੋ ਗਿਆ, ਬਿਹਾਗੜਾ ਰਾਗ ਹੋ ਗਿਆ, ਵਡਹੰਸ ਰਾਗ ਹੋ ਗਿਆ, ਸੋਰਠ ਰਾਗ ਹੋ ਗਿਆ, ਧਨਾਸਰੀ ਰਾਗ ਹੋ ਗਿਆ, ਜੈਤਸਰੀ ਰਾਗ ਹੋ ਗਿਆ, ਜੈਤਸਰੀ ਤੋਂ ਬਾਅਦ ਟੋਡੀ ਰਾਗ ਹੋ ਗਿਆ, ਬਰਾੜੀ ਰਾਗ ਹੋ ਗਿਆ, ਤਿਲੰਗ ਰਾਗ ਹੋ ਗਿਆ, ਸੂਹੀ ਰਾਗ ਹੋ ਗਿਆ। ਉਹ ਤੋਂ ਬਾਅਦ ਫਿਰ ਬਿਲਾਵਲ ਰਾਗ ਹੋ ਗਿਆ, ਬਿਲਾਵਲ ਤੋਂ ਬਾਅਦ ਫਿਰ ਗੌਂਡ ਰਾਗ ਆਉਂਦਾ, ਗੌਂਡ ਤੋਂ ਬਾਅਦ ਰਾਮਕਲੀ ਰਾਗ ਹੋ ਗਿਆ, ਫਿਰ ਨਟ ਰਾਗ, ਮਾਲੀ ਗੌੜਾ ਰਾਗ, ਫਿਰ ਉਹ ਤੋਂ ਬਾਅਦ ਚੱਲਦਾ ਮਾਰੂ ਰਾਗ, ਫਿਰ ਤੁਖਾਰੀ ਰਾਗ, ਫਿਰ ਕੇਦਾਰਾ ਰਾਗ, ਫਿਰ ਭੈਰੋਂ ਰਾਗ, ਫਿਰ ਬਸੰਤ ਰਾਗ, ਫਿਰ ਸਾਰੰਗ ਰਾਗ, ਫਿਰ ਮਲਾਰ ਰਾਗ, ਮਲਾਰ ਤੋਂ ਫਿਰ ਕਾਨੜਾ ਰਾਗ, ਫਿਰ ਕਲਿਆਣ ਰਾਗ, ਫਿਰ ਪ੍ਰਭਾਤੀ ਰਾਗ। ਇਹ 30 ਰਾਗ ਹੋ ਗਏ। 31ਵਾਂ ਇਹਦੇ ਵਿੱਚ ਰਾਗ ਆ ਜੈਜਾਵੰਤੀ, ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦੀ ਬਾਣੀ ਆ। ਤੇ ਜਿਹੜੀ ਰਹਿੰਦੀ ਬਾਣੀ ਸੀ, ਜਿਹਨੂੰ 12 ਦੇ ਵਧੀਆ ਕਹਿੰਦਾ, 1410 ਤੋਂ ਸ਼ੁਰੂ ਹੁੰਦੀ ਆ, ਉਹ ਵੀ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਨੀ ਸਿੰਘ ਜੀ ਤੋਂ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਉਹਨਾਂ ਨੇ ਆਪਣੇ 9 ਮਹੀਨੇ 9 ਦਿਨ 9 ਘੜੀਆਂ ਦੇ ਵਿੱਚ ਉਹ ਸੰਪੂਰਨ ਕਰਾਇਆ, ਜਿਹੜਾ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਆ ਪਹਿਲਾ ਭਾਦੋ ਸੁਦੀ ਏਕਮ ਨੂੰ, ਇਹ 30 ਰਾਗਾਂ ਵਾਲਾ ਹੈ।
ਅੱਛਾ ਜੀ।
ਤੇ ਫਿਰ ਹੁਣ ਤਾਂ ਸੰਪੂਰਨ ਹੋ ਗਿਆ ਤੇ ਪ੍ਰਕਾਸ਼ ਤਾਂ ਹੁਣ ਅਸੀਂ ਸੰਪੂਰਨਤਾ ਕਰਨਾ ਹੈ ਵੀ ਅੱਜ ਦਾ ਜਿਹੜਾ ਮਹਾਨ ਵੀ ਦੁਨੀਆ ਦਾ ਤੀਨ ਲੋਕ ਦਾ ਜਿਹੜਾ ਮਾਲਕ ਹੈ, ਜਿਹੜੀ ਬਾਣੀ ਇੰਨੀ ਇਕੱਠੀ ਕਰੀ ਗਈ, ਅੱਜ ਦੇ ਦਿਨ ਪ੍ਰਕਾਸ਼ ਕਰਕੇ ਸਾਡੇ ਝੋਲੀ ਦੇ ਵਿੱਚ ਉਹ ਚੀਜ਼ ਪਾਈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਾ ਸੇਵਕ ਜਨ ਮਾਨਾ, ਪ੍ਰਤੱਖ ਗੁਰੂ ਨਿਸਤਾਰੇ। ਹੋਰ ਦੱਸੋ ਕੁਝ ਪੁੱਛਣਾ?
ਜੀ, ਜਿਵੇਂ ਅੱਜ ਚੁਪਹਿਰਾ ਸਾਹਿਬ ਇੱਥੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ ਕੀਤਾ ਜਾਂਦਾ, ਵੱਡੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ। ਚੁਪਹਿਰਾ ਸਾਹਿਬ ਬਾਰੇ ਤੁਹਾਡੇ ਕੀ ਵਿਚਾਰ ਨੇ?
ਦੇਖੋ ਜੀ, ਚੁਪਹਿਰਾ ਸਾਹਿਬ ਕਈ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਵੀ ਚੁਪਹਿਰਾ ਸਾਹਿਬ ਹੁੰਦਾ ਕੀ ਹੈ।
ਬਿਲਕੁਲ।
ਇਹ ਤਾਂ ਮੰਨਦੇ ਹੋ, ਚੁਪਹਿਰਾ ਸਾਹਿਬ ਕਹਿੰਦੇ ਨੇ ਵੀ ਜਿਹੜਾ 4 ਘੰਟੇ ਦਾ ਜਪ ਹੁੰਦਾ, ਜਿਹਦੇ ਵਿੱਚ ਜਪਜੀ ਸਾਹਿਬ, ਚੌਪਈ ਸਾਹਿਬ ਤੇ ਸੁਖਮਨੀ ਸਾਹਿਬ, ਛੇ ਪੌੜੀਆਂ ਆਨੰਦ ਸਾਹਿਬ ਦੀਆਂ ਤੇ ਬਾਕੀ ਅਰਦਾਸ, ਉਹ ਤੋਂ ਬਾਅਦ ਹੁਕਮਨਾਮਾ। ਇਸ ਨੂੰ ਚੁਪਹਿਰਾ ਸਾਹਿਬ ਕਿਹਾ ਜਾਂਦਾ ਹੈ। ਜਿਹੜਾ ਇੱਕ ਮਨ ਇੱਕ ਚਿੱਤ ਲਾ ਕੇ 4 ਘੰਟੇ ਇੱਥੇ ਇੱਕ ਸੰਗਤ ਦੇ ਵਿੱਚ ਬੈਠ ਕੇ ਜਿਹੜਾ ਜਾਪ ਕਰਦਾ, ਉਹਨੂੰ ਲੋਕਾਂ ਨੇ ਚੁਪਹਿਰਾ ਸਾਹਿਬ ਦਾ ਨਾਮ ਦਿੱਤਾ ਹੈ। ਤੇ ਚਲੋ ਸ਼ਰਧਾ ਹੁੰਦੀ ਹੈ, ਕਿਉਂਕਿ ਸੰਗਤ ਕੁਝ ਵੀ ਦੇ ਸਕਦੀ ਆ, ਕਿਉਂਕਿ ਸੰਗਤ ਜਿਹੜੀ ਆ ਗੁਰੂ ਰੂਪ ਮੰਨਦੇ ਨੇ ਸੰਗਤ ਨੂੰ, ਕਿਉਂਕਿ ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ। ਕਿਉਂਕਿ ਸਤ ਸੰਗਤ ਕਿਹੜੀ ਆ? ਜਿੱਥੇ ਇੱਕੋ ਨਾਮ ਜਪਿਆ ਜਾਂਦਾ, ਸਿਰਫ ਪਰਮਾਤਮਾ ਦੀ ਨਾਮ ਦੀ ਗੱਲ। ਹੋਰ ਕੋਈ ਪੁੱਛਣਾ ਦੱਸੋ।
ਜੀ, ਬਾਬਾ ਦੀਪ ਸਿੰਘ ਦੀਆਂ ਰਹਿਮਤਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹਨੂੰ ਦਸਵੇਂ ਪਾਤਸ਼ਾਹ ਦਾ ਥਾਪੜਾ ਹੋਵੇ, ਜਿਨ੍ਹਾਂ ਨੇ ਚਾਰ ਸਰੂਪ ਮਹਾਰਾਜ ਹੱਥੀਂ ਲਿਖੇ ਹੋਣ ਔਰ ਐਡੀ ਜੰਗ ਲੜੀ ਹੋਵੇ ਉਹਨਾਂ ਨੇ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ, ਇੱਕ ਦਾਣਾ ਖਾ ਕੇ ਉਹਨਾਂ ਥੋੜ੍ਹਾ ਥੋੜ੍ਹਾ ਖਾ ਕੇ ਅੱਜ ਵੀ ਉੱਥੇ ਮੌਜੂਦਾ ਉਹ ਜਗ੍ਹਾ ਬਣੀ ਹੋਈ ਆ। ਤੇ ਆਪਣੇ ਚਾਰ ਸਰੂਪ ਜਿਨ੍ਹਾਂ ਨੇ ਲਿਖੇ ਹੋਣ, ਉਹਨਾਂ ਦੇ ਘਰੋਂ ਰਹਿਮਤਾਂ ਨਹੀਂ ਮਿਲਣਗੀਆਂ, ਹੋਰ ਕਿੱਥੋਂ ਮਿਲਣਗੀਆਂ?
ਬਿਲਕੁਲ ਜੀ।
ਇਹ ਤਾਂ ਮੰਨਦੇ ਹੋ? ਤੇ ਜਿਨ੍ਹਾਂ ਨੇ ਆਪਣਾ ਸੀਸ, ਲੋਕ ਤਾਂ ਫੁੱਲ ਚੜ੍ਹਾਉਂਦੇ ਨੇ, ਦਰਬਾਰ ਸਾਹਿਬ ਕੁਛ ਚੜ੍ਹਾਉਂਦਾ, ਪਰ ਬਾਬਾ ਦੀਪ ਸਿੰਘ ਨੇ ਤਾਂ ਆਪਣਾ ਸੀਸ ਕੱਟ ਕੇ ਚਰਨਾਂ ਦੇ ਵਿੱਚ ਚੜ੍ਹਾਇਆ।
ਜੀ। ਜੀ।
ਤੇ ਬਾਬਾ ਦੀਪ ਸਿੰਘ ਨੇ ਆਪਣਾ ਉਹਨਾਂ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਚੜ੍ਹਾਇਆ। ਜਿਹੜਾ ਐਡਾ ਬੜਾ ਮਹਾਨ ਯੋਧਾ ਹੋਵੇ, ਲਿਖਾਰੀ ਹੋਵੇ, ਦਸਵੇਂ ਪਾਤਸ਼ਾਹ ਦਾ ਉਪਾਸਕ ਹੋਵੇ, ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਉਹਦੇ ਘਰ ਤੋਂ ਰਹਿਮਤ ਨਹੀਂ ਮਿਲੂ, ਹੋਰ ਕਿੱਥੋਂ ਮਿਲੂਗੀ? ਕਿਉਂਕਿ ਰਹਿਮਤਾਂ ਜਿਹੜੀਆਂ ਨੇ, ਰਹਿਮਤਾਂ ਉੱਥੇ ਵਰਤਦੀਆਂ ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋ ਜਾਂਦਾ। ਚਲੋ, ਉਹਨਾਂ ਦੇ ਨਾਂ ਤੇ ਗੁਰਦੁਆਰਾ ਬਣਿਆ, ਠੀਕ ਆ, ਬਹੁਤ ਵਧੀਆ ਗੱਲ ਆ, ਪਰ ਜਿਹੜੇ ਰਹਿਮਤਾਂ ਨੇ ਗੁਰੂ ਗ੍ਰੰਥ ਸਾਹਿਬ ਰਾਹੀਂ, ਬਾਬਾ ਦੀਪ ਸਿੰਘ ਰਾਹੀਂ ਸਾਨੂੰ ਮਿਲਦੀਆਂ ਨੇ, ਠੀਕ ਹੈ ਨਾ? ਤੇ ਹੋਰ ਕੁਝ ਪੁੱਛਣਾ ਦੱਸੋ।
ਨਹੀਂ ਜੀ, ਬਸ ਸ਼ੁਕਰੀਆ ਜੀ। ਵਾਹਿਗੁਰੂ।